ਅਗਲੀ ਤੁਕ ਹੈ ਹਉਮੈ ਮਾਇਆ ਸ਼ਬਦ ਜਲਾਈ। ਇੱਥੇ ਸਮਝਣ ਵਾਲੀ ਗੱਲ ਹੈ ਕਿ ਜਿਹੜੀ ਹਉਮੈ ਹੈ, ਮਤਲਬ ਆਪਣਾ ਆਪਾ ਜਤਾਉਣਾ ਤੇ ਮਾਇਆ ਦਾ ਮੋਹ, ਉਹਨੂੰ ਗੁਰੂ ਦੇ ਸ਼ਬਦ ਨੇ, ਗੁਰਬਾਣੀ ਨੇ ਅੰਦਰੋਂ ਸਾੜ ਦਿੱਤਾ।
ਜੀ।
ਇਹ ਸਿਰਫ ਸੁਣਨ ਵਾਲੀ ਗੱਲ ਨਹੀਂ, ਸ਼ਬਦ ਕੰਮ ਕਰਦਾ ਹੈ ਅੰਦਰ।
ਮਤਲਬ ਇੱਕ ਤਰ੍ਹਾਂ ਦੀ ਪਿਉਰੀਫਿਕੇਸ਼ਨ, ਸ਼ੁੱਧੀਕਰਨ ਹੋ ਗਿਆ ਸ਼ਬਦ ਨਾਲ।
ਹਾਂ, ਕਹਿ ਸਕਦੇ ਹਾਂ ਅੰਦਰ ਦੀ ਮੈਲ ਧੋਤੀ ਗਈ। ਤੇ ਫਿਰ ਇਸ ਦਾ ਨਤੀਜਾ ਕੀ ਨਿਕਲਿਆ?
ਨਤੀਜਾ ਅਗਲੇ ਪੰਕਤੀ 'ਚ ਹੈ, ਦਰ ਸਾਚੇ ਗੁਰ ਤੇ ਸੋਭਾ ਪਾਈ। ਇੱਕ।
ਬਿਲਕੁਲ, ਉਸ ਸੱਚੇ ਦਰ ਤੇ ਪ੍ਰਭੂ ਦੀ ਹਜ਼ੂਰੀ ਵਿੱਚ ਸੋਭਾ ਮਿਲੀ, ਇੱਜ਼ਤ ਮਿਲੀ। ਪਰ ਧਿਆਨ ਦਿਓ, ਇਹ ਵੀ ਗੁਰ ਤੇ ਲਿਖਿਆ ਹੈ, ਮਤਲਬ ਗੁਰੂ ਰਾਹੀਂ ਹੀ ਇਹ ਸੋਭਾ ਵੀ ਮਿਲੀ।
ਸਹੀ ਗੱਲ ਹੈ। ਫਿਰ ਆਉਂਦੀਆਂ ਨੇ ਰਹਾਉ ਦੀਆਂ ਤੁਕਾਂ, ਜੋ ਕਿ ਕੇਂਦਰੀ ਭਾਵ ਹੁੰਦੀਆਂ ਨੇ। ਜਗਦੀਸ਼ ਸੇਵੋ ਮੈਂ ਅਵਰ ਨ ਕਾਜਾ।
ਹਾਂਜੀ।
ਇੱਥੇ ਇੱਕ ਭਗਤ ਦੀ, ਇੱਕ ਸਿੱਖ ਦੀ ਅਰਦਾਸ ਹੈ, ਹੇ ਜਗਤ ਦੇ।